ਦਾ ਨਾਮ ਹੈਗਾ ਆਪਣਾ ਖਾਲਸਾ ਫਾਸਟ ਫੂਡ। ਭਾਈ ਇੱਥੇ 3.5 ਸਾਲ ਤੋਂ ਉੱਪਰ ਹੀ ਹੋ ਗਿਆ। ਅਜੇ ਤਾਂ ਕੁਛ ਨਹੀਂ ਮਹਾਰਾਜ, ਜੋ ਸਾਨੂੰ ਆਪਣਾ ਚਟਨੀ ਚੁਟਨੀ ਆਈ ਆ।
ਅੱਛਾ ਜੀ।
ਆਪਣੇ ਫਰੈਸ਼ ਕਰੀਮ ਵਗੈਰਾ।
ਓਕੇ।
ਹਾਂਜੀ।
ਤੇ ਭਾਜੀ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਭਾਈ ਮੈਂ ਐਕਸਕਾਵੇਟਰ ਦਾ ਆਪਰੇਟਰ ਸੀਗਾ।
ਅੱਛਾ।
ਹਾਂਜੀ।
ਤੇ ਤੁਸੀਂ ਬਾਹਰ ਬੂਰ ਦਾ ਨਹੀਂ ਸੋਚਿਆ, ਜਿੱਦਾਂ ਯੂਥ ਸਾਰਾ ਬਾਹਰ ਜਾਣ ਡਿਆ ਜੀ ਅੱਜ ਕੱਲ੍ਹ?
ਨਹੀਂ ਭਾਈ, ਬਾਹਰ ਨਹੀਂ, ਮੈਂ ਰਾਜਸਥਾਨ ਰਿਹਾ 15 ਸਾਲ, ਆਪਰੇਟਰੀ ਕੀਤੀ ਹੈ।
ਓਕੇ।
ਹਾਂਜੀ।
ਸਹੀ ਹੈ ਜੀ, ਸਹੀ ਹੈ।
ਉਸ ਤੋਂ ਬਾਅਦ ਆਪਣੇ ਛੋਟਾ ਬ੍ਰਦਰ ਇਹੋ ਕੰਮ ਕਰਦੇ ਆ, ਉਹ ਕੰਨਵਲ ਚੌਂਕ ਲਾਉਂਦੇ ਆ ਰੇਹੜੀ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਸਿਖਾਇਆ ਇਹ ਕੰਮ।
ਤੇ ਕਿਵੇਂ ਦਾ ਰਿਸਪੌਂਸ ਕਿਵੇਂ ਦਾ ਰਿਹਾ ਜੀ ਤੁਹਾਡਾ ਇੱਥੇ?
ਰਿਸਪੌਂਸ ਬੜਾ ਵਧੀਆ, ਬਾਬੇ ਦੀ ਕਿਰਪਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਭਾਜੀ, ਇਹ ਕਿਵੇਂ ਕੰਮ ਸੋਚਿਆ ਆਪਰੇਟਰੀ ਕਰਨ ਤੋਂ ਬਾਅਦ? 15 ਸਾਲ ਤੁਸੀਂ ਬਾਹਰ ਲਾ ਕੇ ਆਏ ਤੇ ਫਿਰ ਕਿਵੇਂ ਇੱਥੇ ਸੋਚਿਆ ਵੀ ਇਹ ਕੰਮ ਕਰਨ ਦਾ?
ਉਹ ਫਿਰ ਛੋਟੇ ਵੀਰ ਨੇ ਕਿਹਾ ਸੀ ਵੀ ਉੱਥੇ ਜਾ ਕੇ ਮਤਲਬ ਕਿ ਬਾਹਰ ਬਹੁਤ ਰਹਿਣਾ ਔਖਾ ਹੈਗਾ, ਰੋਟੀ ਪਾਣੀ ਦੀ ਬਹੁਤ ਪ੍ਰੋਬਲਮ ਹੈਗੀ ਆ।
ਹਾਂਜੀ। ਠੀਕ ਆ।
ਇਸ ਕਰਕੇ ਫਿਰ ਉਹ ਕਹਿੰਦਾ ਵੀ ਤੂੰ ਇੱਥੇ ਕੰਮ ਕਰ, ਜਦੋਂ ਆਪਣੇ ਹੱਥ ਦਾ ਹੁਨਰ ਹੈਗਾ ਆ, ਤੇ ਤੁਸੀਂ ਇੱਥੇ ਕੰਮ ਕਰੋ।
ਠੀਕ ਆ। ਹੁਣ ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇੱਥੇ ਭਾਈ 3.5 ਸਾਲ ਤੋਂ ਉੱਪਰ ਹੀ ਹੋ ਗਿਆ ਮੈਨੂੰ।
ਠੀਕ ਆ ਭਾਜੀ।
ਹਾਂਜੀ, ਬੜੀ ਕਿਰਪਾ ਮਹਾਰਾਜ ਦੀ।
ਇਹ ਭਾਜੀ ਅੱਛਾ, ਤੇ ਕੀ ਕੀ ਚੀਜ਼ ਇੱਥੇ ਵੇਚਦੇ ਜੇ, ਕੀ ਕੀ ਮਿਲਦਾ ਆਪਣੇ ਕੋਲ?
ਭਾਈ ਮੋਮੋਸ, ਸਪਰਿੰਗ ਰੋਲ, ਚਾਂਪ, ਸਵੀਟ ਕੋਰਨ ਤੇ ਮਲਾਈ ਸਪਰਿੰਗ ਰੋਲ ਵੀ ਹੈਗੀ ਆਪਣੇ ਕੋਲ, ਮਲਾਈ ਚਾਂਪ।
ਠੀਕ ਆ ਭਾਜੀ। ਠੀਕ ਆ ਸਰ। ਚਾਰ ਤੋਂ ਪੰਜ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਆਪਣੇ ਕੋਲ ਮਿਲ ਜਾਂਦੀਆਂ।
ਹਾਂਜੀ ਹਾਂਜੀ। ਇਹ ਰਹਿਣ
ਦੇਖ ਸਕਦੇ ਹੋ, ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਸ਼ਹਿਰ ਗੁਰਦਾਸਪੁਰ ਦੇ ਵਿੱਚ ਤੇ ਇੱਥੇ ਤੁਹਾਨੂੰ ਮਿਲਾਉਂਦੇ ਆ ਜੀ ਖਾਲਸਾ ਫਾਸਟ ਫੂਡ ਵਾਲਿਆਂ ਦੇ ਨਾਲ। ਅਸੀਂ ਤੁਹਾਡੀ ਗੱਲਬਾਤ ਵੀ ਕਰਵਾਈ ਆ। ਇਹਨਾਂ ਦੀ ਇੱਥੇ ਛੋਟੀ ਜਿਹੀ ਕਾਰਟ ਹੈ ਜਿਹਦਾ ਨਾਮ ਹੈਗਾ ਜੀ ਖਾਲਸਾ ਫਾਸਟ ਫੂਡ।
ਹੈਲੋ।
ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਮਿਲਦੀ ਹੈ, ਹੁਣ ਦੇਖਦੇ ਹਾਂ।
ਵੈਜ ਮੋਮੋਸ ਸਟੀਮ ਵਾਲੇ।
ਤੇ ਫਿਲਿੰਗ ਭਾਜੀ ਕੀ ਇਹ ਚ?
ਭਾਈ ਬੰਦ ਗੋਭੀ, ਪਿਆਜ਼, ਨਿਊਟਰੀ ਚੂਰਾ, ਬਾਕੀ ਹੋਰ ਗੋਭੀ ਦਾ।
ਠੀਕ ਹੈ ਜੀ।
ਹਾਂਜੀ।
ਤੇ ਆਪ ਬਣਾਉਂਦੇ ਭਾਜੀ?
ਆਪ ਬਣਾਈਦਾ ਭਾਈ। ਇਹ 'ਚ ਸਵੀਟ ਕੋਰਨ ਹੈਗੇ ਜੀ।
ਅੱਛਾ ਜੀ।
ਵਾਹ ਬਈ ਵਾਹ।
ਹਾਂਜੀ।
ਠੀਕ ਹੈ ਭਾਜੀ।
ਤੇ ਇੱਕ ਪਨੀਰ ਵਾਲੇ ਮੋਮੋਸ ਹੁੰਦੇ ਆ, ਉਹ ਜੀ ਲਾਏ ਨੇ ਇੱਕ।
ਠੀਕ ਹੈ ਜੀ।
ਕੀ ਲਾ ਕੇ ਦਿਖਾਉਣ ਲੱਗੇ ਸਾਨੂੰ ਹੁਣ?
ਭਾਈ ਮਲਾਈ ਚਾਂਪ ਸਵੀਟ ਕੋਰਨ ਵਾਲੀ।
ਅੱਛਾ, ਮਲਾਈ ਚਾਂਪ।
ਹਾਂਜੀ।
ਠੀਕ ਹੈ ਭਾਜੀ।
ਤੇ ਮੈਰੀਨੇਸ਼ਨ ਭਾਜੀ ਪਹਿਲੋਂ ਕਰਕੇ ਰੱਖਦੇ ਜੇ?
ਹਾਂਜੀ ਭਾਈ, ਪਹਿਲੇ ਕਰਕੇ ਰੱਖੀਦਾ ਜੀ।
ਇਹਦੇ ਚ ਕਿਹੜੇ ਕਿਹੜੇ ਮਸਾਲੇ ਲਾਏ ਜੀ?
ਇਹ 'ਚ ਭਾਈ ਮਸਾਲੇ ਰੈਡੀਮੇਡ ਹੀ ਆ।
ਰੈਡੀਮੇਡ ਹੀ ਆ।
ਹਾਂਜੀ।
ਪਰਚੀਆਂ ਹੈ ਜੀ, ਪਰਚੀਆਂ ਚਾਹੀਦੀਆਂ।
ਉਹਨਾਂ ਦਾ ਗੂਗਲ ਪੇ ਕਰਾ ਲਾ, ਉਹਦਾ ਦੱਸ ਦਿਓ ਤੁਸੀਂ।
ਲਓ ਜੀ ਮਹਾਰਾਜ, ਇਹ ਭਾਜੀ ਨੇ ਕਰਤੀ ਜੇ ਫਰਾਈ ਹੋਣਾ।
ਲੋ ਜੀ, ਆਪਣੀ ਜਿਹੜੀ ਮਲਾਈ ਚਾਂਪ ਆ ਹੁੰਦੀ ਪਈ ਆ ਇਸ ਟਾਈਮ ਤਿਆਰ ਆ। ਇਸ ਟਾਈਮ ਅਸੀਂ ਪਹੁੰਚੇ ਆ ਜੀ ਗੁਰਦਾਸਪੁਰ ਦੇ ਵਿੱਚ ਖਾਲਸਾ ਫਾਸਟ ਫੂਡ ਵਾਲਿਆਂ ਦੇ ਕੋਲ ਤੇ ਇਹਨਾਂ ਕੋਲ ਤੁਹਾਨੂੰ ਮਿਲ ਗਏ ਆ ਜੀ ਸਟਰੀਟ ਫੂਡ ਮਿਲੂਗਾ, ਮੋਮਸ ਵਗੈਰਾ ਮਿਲਣਗੇ ਤੇ ਸਪਰਿੰਗ ਰੋਲ ਤੇ ਚਾਂਪ ਵਗੈਰਾ ਮਿਲੂਗੀ। ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਹੁੰਦਾ ਵਾ। ਅਸੀਂ ਪਹਿਲਾਂ ਵੀ ਭਾਈ ਦੀ ਵੀਡੀਓ ਦੇਖੀ ਸੀ, ਅੱਜ ਅਸੀਂ ਸ਼ਹਿਰ ਗੁਰਦਾਸਪੁਰ ਦੇ ਵਿੱਚ ਪਹੁੰਚ ਗਏ ਹਾਂ।
ਰੈਡੀ?
ਹਾਂਜੀ ਭਾਈ, ਹੋ ਗਈ ਹੈ ਰੈਡੀ, ਫਰਾਈ ਹੋ ਗਈ ਹੈ।
ਇਹ ਭਾਜੀ ਕੀ ਕਰਦੇ ਪਏ ਜੇ?
ਇਹ ਭਾਈ ਜਿਹੜਾ ਐਕਸਟਰਾ ਆਇਲ ਆ ਉਹ ਸਾਫ਼ ਕਰ ਰਹੇ ਆ।
ਅੱਛਾ।
ਹਾਂਜੀ।
ਵਾਹ ਬਈ ਵਾਹ ਮਹਾਰਾਜ, ਪੂਰਾ ਸਿਹਤ ਦਾ ਪੂਰਾ ਧਿਆਨ ਰੱਖਣ ਦੇ ਮਹਾਰਾਜ।
ਭਾਈ, ਤੁਸੀਂ ਜਿਹੜੀ ਆਇਲ ਫ੍ਰੀ ਚਾਂਪ ਕਰਕੇ ਦੇਣੀ ਸਾਨੂੰ?
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਭਾਜੀ ਗੜਵੀ ਚ ਪਾ ਕੇ ਦਿੰਦੇ ਜੇ?
ਹਾਂਜੀ ਭਾਜੀ, ਇਹ ਗੜਵੀ 'ਚ ਮਲਾਈ ਹੋਣੀ ਹੈ ਜੀ।
ਅੱਛਾ, ਠੀਕ ਹੈ ਜੀ।
ਲਓ ਜੀ, ਇਹ ਭਾਜੀ ਕੀ ਆ ਗਈ ਵਿੱਚ?
ਇਹ ਭਾਈ ਵਿੱਚ ਸਵੀਟ ਕੋਰਨ ਪਾ ਦੇ।
ਸਵੀਟ ਕੋਰਨ ਸਰ।
ਅੱਛਾ, ਚਾਂਪ ਦੇ ਵਿੱਚ ਨਾਲ ਸਵੀਟ ਕੋਰਨ ਪਾ ਕੇ ਦਿੰਦੇ ਜੇ?
ਹਾਂਜੀ।
ਵਾਹ ਬਈ ਵਾਹ ਮਹਾਰਾਜ, ਇਹ ਭਾਜੀ ਇਹ ਅਸੀਂ ਇੱਥੇ ਤੁਹਾਡੇ ਕੋਲ ਵੇਖਿਆ ਤੇ ਇਦਾਂ ਦਿੰਦਾ ਨਹੀਂ ਉਹਨਾਂ ਕੋਈ ਵੀ।
ਹਾਂਜੀ।
ਕਿਹੜੇ ਕੀ ਕੀ ਪਾ ਰਹੇ ਭਾਜੀ?
ਭਾਈ ਇਹ 'ਚ ਮਿਓਨੀਸ ਪਾਤੀ ਹੈ ਤੇ ਪੁਦੀਨਾ ਚਟਨੀ।
ਇਹ ਕਿਹੜੀ ਚਟਨੀ ਜੇ?
ਇਹ ਭਾਈ ਰੈੱਡ ਚਟਨੀ, ਚਿੱਲੀ ਚਟਨੀ।
ਤੇ ਆਪ ਤਿਆਰ ਕੀਤੀਆਂ ਸਾਰੀਆਂ ਜੀ?
ਇਹ ਆਪ ਹੀ ਆਪ ਹੀ ਚਾਟ ਮਸਾਲਾ ਪਾਤਾ ਜੀ।
ਵਾਹ ਬਈ ਵਾਹ।
ਇਹ ਮੱਖਣ ਪਾਤਾ ਜੀ।
ਮੱਖਣ, ਲਓ ਜੀ। ਮੱਖਣ ਭਾਜੀ ਕਿਹੜਾ ਰੱਖਿਆ ਤੁਸੀਂ?
ਭਾਈ ਅਮੂਲ ਦਾ ਹੀ ਰੱਖਿਆ ਜੀ।
ਤੇ ਇਹ ਕਰੀਮ ਆ ਗਈ?
ਅਮੂਲ ਦੀ ਫਰੈਸ਼ ਕਰੀਮ, ਅਮੂਲ ਦੀ ਫਰੈਸ਼ ਕਰੀਮ, ਅਮੂਲ ਦੇ ਮੱਖਣ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਤਾ ਜੀ।
ਬਣਾਉਣ ਦਾ ਤਰੀਕਾ ਬੜਾ ਯੂਨੀਕ ਹੈਗਾ ਭਾਜੀ।
ਹਾਂਜੀ।
ਲਓ ਜੀ, ਕਰਤਾ ਜੀ ਭਾਜੀ ਨੇ ਮਿਕਸ ਹੁਣ।
ਭਾਜੀ ਜੀ ਇਹ ਕਿਸੇ ਨੇ ਖਾਣ ਵਾਸਤੇ ਆਉਣਾ ਤੇ ਕਿੱਥੇ ਆਉਣਾ ਪਊਗਾ ਤੁਹਾਡੇ ਕੋਲ?
ਭਾਈ ਇਹ ਆਪਣੇ ਗੁਰਦਾਸਪੁਰ ਬੱਸ ਸਟੈਂਡ ਦੇ ਨਾਲ ਹੀ ਜਹਾਜ਼ ਚੌਂਕ 'ਚ।
ਅੱਛਾ, ਤੇ ਭਾਜੀ ਦਾ ਪ੍ਰਾਈਸ ਕੀ ਜੇ ਇੱਕ ਪਲੇਟ ਦਾ?
ਭਾਈ ਹਾਫ 90 ਰੁਪਏ ਹੈ, ਫੁੱਲ 180 ਰੁਪਏ ਹੈ ਜੀ।
ਅੱਛਾ, ਠੀਕ ਹੈ ਭਾਜੀ।
ਹਾਂਜੀ।
ਤੇ ਭਾਜੀ ਆਉਂਦੇ ਕਿੰਨੇ ਵਜੇ ਜੇ ਇੱਥੇ ਸ਼ੋਪ ਆਪਣੀ ਤੇ?
4 ਵਜੇ ਭਾਈ ਆਈਦਾ ਆ, ਸ਼ਾਮ ਦੇ 10 ਵਜੇ ਤੱਕ ਇੱਥੇ ਹੋਈਦਾ।
ਠੀਕ ਹੈ ਸਰ।
ਹਾਂਜੀ।
ਤੇ ਭਾਜੀ ਹੋ ਗਈ ਪਲੇਟ ਹੁਣ ਆਪਣੀ ਰੈਡੀ?
ਹਾਂਜੀ, ਆਪਣੀ ਪਲੇਟ ਤਿਆਰ ਹੋ ਗਈ।
ਓਕੇ ਭਾਜੀ।